ਜਿਨ੍ਹਾਂ ਨੇ ਜ਼ਮੀਨ ਲਈ, ਉਹ ਇਸੇ ਇਲਾਕੇ ਦੇ ਨੇ?
ਉਹ ਤਾਂ ਵਿਚਾਰੇ ਭੁੱਲ ਹੀ ਗਏ ਹੋਣੇ, ਜਗ੍ਹਾ ਪਹਿਚਾਣੀ ਨਹੀਂ ਜਾਂਦੀ ਹੋਣੀ। ਕੋਈ 60 ਤੋਂ ਪਹਿਲਾਂ, 58 59 ਦੇ ਗਏ ਹੋਏ ਨੇ ਇੱਥੋਂ।
ਠੀਕ ਹੈ, ਹੁਣ ਇਹ ਘਰ ਫਿਰ ਕਿਸੇ ਹੋਰ ਨੇ ਲੈ ਲਿਆ?
ਹੁਣ ਹਾਂ ਜੀ ਹਾਂ, ਇਹ ਆਪਣਾ ਮੁੱਖ ਖਰੀਦ ਲਿਆ।
ਠੀਕ ਹੈ, ਖਰੀਦ ਲਈ ਜਗ੍ਹਾ।
ਖਰੀਦ ਲਿਆ।
ਠੀਕ ਹੈ।
ਇਸ ਤਰ੍ਹਾਂ।
ਸੋ ਇਹ ਤੁਸੀਂ ਦੇਖੋ ਕਿ ਇੱਕ ਕੋਠੀ ਜਿਹੜੀ ਇੱਥੇ ਬਣ ਚੁੱਕੀ ਆ, ਪਰ ਇਹ ਕੋਠੀ ਤੋਂ ਪਹਿਲਾਂ ਨਾ ਇੱਥੇ ਇੱਕ ਇਮਾਰਤ ਸੀ ਜਿਸ ਘਰ ਦੇ ਵਿੱਚ ਧਰਮਿੰਦਰ ਦਿਓਲ ਰਹੇ ਨੇ। ਭਾਵੇਂ ਕਿਰਾਏ ਤੇ ਰਹਿੰਦੇ ਸੀ, ਪਰ ਉਹਨਾਂ ਦੀਆਂ ਯਾਦਾਂ ਜਿਹੜੀਆਂ ਬਹੁਤ ਹੀ ਇੱਥੋਂ ਜੁੜੀਆਂ ਹੋਈਆਂ ਨੇ। ਇਹਨਾਂ ਗਲੀਆਂ ਤੋਂ ਹੀ ਬਚਪਨ ਬੀਤਿਆ ਹੈ ਉਹਨਾਂ ਦਾ, ਤਾਂ ਇਸੇ ਘਰ ਦੇ ਵਿੱਚ ਪਲੇ ਬੜੇ ਨੇ, ਵੱਡੇ ਹੋਏ ਨੇ। ਪਿਤਾ ਜਿਹੜੇ ਪ੍ਰਾਇਮਰੀ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ, ਤਾਂ ਉਹ ਵੀ ਜਿਹੜਾ ਉਹਨਾਂ ਦਾ ਇੱਕ ਸਫ਼ਰ ਸੀ ਕਿ ਕਿਸ ਤਰੀਕੇ ਦੇ ਨਾਲ ਜ਼ਿੰਦਗੀ ਦੀ ਸ਼ੁਰੂਆਤ ਕਰਦੇ ਨੇ, ਹੀਰੋ ਬਣਨ ਦਾ ਸੁਪਨਾ ਦੇਖਦੇ ਨੇ, ਤੇ ਉਹ 60 ਤੇ 70 ਦਾ ਦਹਾਕਾ ਜਿਹੜਾ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਲਈ ਇੰਨਾ ਜ਼ਿਆਦਾ ਕਿਸਮਤ ਵਾਲਾ ਸਾਬਿਤ ਹੋਇਆ ਕਿ ਉਹਨਾਂ ਨੇ ਜੋ ਸੁਪਨਾ ਦੇਖਿਆ, ਉਹ ਸੁਪਨਾ ਬਿਲਕੁਲ ਉਹਨਾਂ ਦਾ ਸੱਚ ਹੋ ਗਿਆ।